ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਨੱਥੂ ਵਾਲਾ ਗਰਬੀ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਤੁਹਾਡੇ ਲਈ ਇੱਕ ਸੂਈ ਸਵਾਈ ਮੱਝ ਦੀ ਵੀਡੀਓ ਲੈ ਕੇ ਆਏ ਆ ਜੀ। ਜਾਣਕਾਰੀ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਦਿੰਦੇ ਆ ਜੀ, ਤਸੱਲੀ ਪਰਖ ਤੁਸੀਂ ਕਰਨੀ ਹੈ। ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਬਾਈ ਜਗਤਾਰ ਸਿੰਘ ਤਾਰਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ, ਪਿੰਡ ਨੱਥੂ ਵਾਲਾ ਗਰਬੀ।
ਮੋਬਾਈਲ ਨੰਬਰ ਜੀ?
9465545419।
ਠੀਕ ਆ ਬਾਈ, ਜਿਹੜੀ ਆਪਾਂ ਬੂਰੀ ਮੱਝ ਪਾਈ ਸੀ ਵਹਿ ਗਈ ਸੀ?
ਬਾਈ ਹੁਣ ਤਾਂ ਮਿੰਟ ਹੀ ਦੋ ਲੱਗੇ ਵਿਕਣ, ਬਹੁਤ ਹੁਣ ਵੀ ਫੋਨ ਆਈ ਜਾਂਦੇ ਆ।
ਠੀਕ ਹੈ। ਠੀਕ ਹੈ ਜੀ।
ਹਾਂ, ਉਹਨਾਂ ਬੰਦਿਆਂ ਨੂੰ ਵੀ 5000 ਨਾਲ ਆਪਣੇ ਕਿੱਲੇ ਤੇ ਖੜੀ ਤੋਂ ਮਿਲਦਾ ਸੀਗਾ, ਪਰ ਨਹੀਂ ਸਾਂਭਣ ਵਾਲੇ ਲੈ ਗਏ, ਉਹ ਤਰਨ ਤਾਰਨ ਨਾਲ ਦੇ ਸੀਗੇ, ਉੱਥੋਂ ਦੇ ਲੈ ਗਏ ਉਹ।
ਹਾਂ, ਠੀਕ ਹੈ ਜੀ। ਠੀਕ ਹੈ ਬਾਈ।
ਤੇ ਇਹ ਆਪਣੇ ਰਾਤ ਸੂਈ ਆ ਜੀ ਇਹ।
ਸੂਆ ਕਿੰਨਵਾਂ ਜੀ?
ਤੇ ਸੂਆ ਮੈਂ ਤੀਜਾ ਮੰਨ ਕੇ ਲਈ ਆ।
ਠੀਕ ਹੈ ਜੀ।
ਅਗਲਾ ਭਲਾ ਪੰਜਵਾਂ ਸਮਝੇ, ਦਸ ਜਿੰਨਾ ਮਰਜ਼ੀ ਸਮਝ ਲੈ, ਤੀਜਾ ਮੰਨ ਕੇ ਲਈ ਆ।
ਠੀਕ ਹੈ ਜੀ। ਠੀਕ ਹੈ ਜੀ।
ਇਹਦੀ ਸੁਬਾਹ ਚਵਾਈ ਕੀਤੀ ਆਪਾਂ 3 ਕਿਲੋ ਬੋਲਾ ਚੋ ਕੇ ਨਾ,
ਹਾਂਜੀ।
ਕੁਛ ਕੱਟਾ ਰਜਾਤਾ, ਰਾਤ 10 ਵਜੇ ਦੀ ਸੂਈ ਆ ਇਹ।
ਕੋ ਬੱਚਾ ਰਜਾਦਾ ਜੀ।
ਤੇ ਹਾਂਜੀ ਹਾਂਜੀ, ਤੇ ਮੈਂ ਇਹਦਾ ਕੱਦ ਕਾਠ ਆ ਤਾਂ ਸਿਰੇ ਹੀ ਆ, ਮੋਢੇ ਤੇ ਆਉਂਦੀ ਆ, ਕੱਦ ਕਾਠ ਬਹੁਤ ਆ।
ਠੀਕ ਹੈ ਜੀ। ਠੀਕ ਹੈ, ਕੱਦ ਕਾਠ ਪੂਰਾ ਵੱਡਾ ਜੀ।
ਇੱਕ ਆਪਾਂ ਪਹਿਲਾਂ ਹੀ ਦੱਸ ਦਈਏ ਥੋੜੀ ਗੱਲ, 19 21 ਸ਼ੈਡ ਆ।
ਸਾਈਡ ਹੈ ਜੀ। ਥਣ ਦੁੱਧ ਪੂਰਾ?
ਮੈਂ ਦੁੱਧ ਦੀ ਕਮੀ ਨਹੀਂ ਕੋਈ, ਸਾਰਾ ਕੁਝ ਪੂਰਾ, ਧਾਰ ਬਹੁਤ ਪੋਲੀ ਆ।
ਠੀਕ ਹੈ ਜੀ।
ਜਿਹੜੀ ਚੀਜ਼ ਪਹਿਲਾਂ ਦੱਸੀ ਅਗਲੇ ਨੂੰ ਪਹਿਲਾਂ ਦੱਸਿਆ। ਠੀਕ, ਪੂਰੀ ਠੰਡੀ ਸੀਲ ਆ, ਬਹੁਤ ਵਧੀਆ।
ਠੰਡੀ ਸੀਲ ਜੀ? ਠੀਕ ਹੈ ਜੀ।
ਤੇ
ਤੋਰ ਕੇ ਦਿਖਾ ਦੇ ਵੀਰ। ਬਾਈ ਦੇ ਦੱਸਣ ਮੁਤਾਬਕ ਬਾਈ ਕਹਿੰਦਾ ਆਪਾਂ ਤੀਜਾ ਸੂਆ ਮੰਨ ਕੇ ਲਈਏ, ਤੁਸੀਂ ਜਿਹੜਾ ਮਰਜ਼ੀ ਮੰਨ ਲਓ, ਕਿਉਂਕਿ ਮੇਰੇ ਪੈਸੇ ਤੁਸੀਂ ਲਾਉਣੇ ਆ।
ਹਾਂਜੀ ਹਾਂਜੀ, ਨਾੜੂਆ ਵਿਖਾ ਦੇ ਬਾਈ ਜੀ।
ਬੱਚਾ ਮਗਰ ਜੀ ਕੱਟਾ ਦੇਖ ਸਕਦੇ ਤੁਸੀਂ, ਨਾੜੂਆ ਨਾਲ ਆ ਜੀ।
ਰਾਤ ਦੀ ਸੂਈ 10 ਵਜੇ ਦੀ।
ਰਾਤ ਦੀ 10 ਵਜੇ ਦੀ ਸੂਈ ਆ। ਮਾਰਨਿੰਗ ਬਾਈ ਦੱਸਦਾ 3 ਕਿਲੋ ਬੋਲਾ ਕੱਢਿਆ ਜੀ। ਕੱਦ ਕਾਠ ਤੇ ਵਜਨ ਪੂਰਾ ਚੰਗਾ ਜੀ। ਬਾਕੀ ਥੋੜਾ ਜਿਹਾ ਇੱਕ ਪਾਸੋਂ ਪਾਸਾ ਤੁਹਾਨੂੰ ਨੇੜੇ ਤੋਂ ਚੈੱਕ ਕਰਾਉਣੇ ਬਾਅਦ ਚ ਜੀ। ਤੋਰਾ ਚੈੱਕ ਕਰ ਲਓ, ਵਜਨ ਵਜੂਦ, ਠੰਡੀ ਸੀਲ, ਥਣਾਂ ਦੀ ਡਨ ਹੋਊਗੀ। ਇੱਧਰ ਨੂੰ ਮੋੜ ਲਈ ਵੀਰੇ, ਇੱਧਰਲੇ ਪਾਸੇ ਆਪਾਂ ਪਾਸਾ ਦਿਖਾ ਦਿੰਨੇ ਆ ਜੀ। ਥੋੜਾ ਜਿਹਾ ਰੋਕ ਲਈ ਵੀਰ, ਆ ਲਈ ਚੱਲੋ ਜੀ। ਥੋੜਾ ਜਿਹਾ ਤੁਹਾਨੂੰ ਪਾਸਾ ਦਿਸ ਰਿਹਾ ਹੋਊਗਾ ਜੀ, ਥੋੜਾ ਜਿਹਾ ਪਾਸਾ ਰੱਖਦੀ ਆ, ਪਰ ਬਾਈ ਕਹਿੰਦਾ ਥਣਾਂ ਦੀ ਓਕੇ ਆ, ਦੁੱਧ ਦੋਨਾਂ ਥਣਾਂ 'ਚ ਪੂਰਾ ਹੋਊਗਾ, ਵੱਧ ਘੱਟ ਨਹੀਂ ਹੁੰਦਾਗਾ।
ਹੋਰ
ਬਾਕੀ ਡਿਮਾਂਡ ਬਾਈ ਦੀ ਜਾਇਜ਼ ਹੀ ਹੁੰਦੀ ਹੈ। ਅੱਜ ਵੀ ਵੀਰੇ ਜਾਇਜ਼ ਜੀ ਡਿਮਾਂਡ ਜਮਾ ਜੀ।
ਅੱਜ ਵੀਰੇ ਐ ਪਹਿਲੇ ਫੋਨ ਤੇ ਵਿਕ ਜੇ ਬੂਰੀ ਵਾਂਗੂ, ਉਨੀ ਕਰਨੀ ਆ।
ਹਾਂਜੀ, ਕਿੰਨੀ ਜੀ?
ਰੱਖੜੀ ਤਾਂ ਆਫਰ ਹੀ ਲਾ ਦੇਣਾ।
ਠੀਕ ਹੈ ਜੀ, ਰੱਖੜੀ ਦਾ ਆਫਰ ਆ ਜੀ।
ਹਾਂਜੀ ਹਾਂਜੀ, ਮੁੱਲ ਆਪਾਂ ਤੁਹਾਨੂੰ ਪਤਾ ਉਨਾ ਹੀ ਕਰਦੇ ਆ।
ਠੀਕ ਹੈ, ਠੀਕ ਹੈ ਜੀ।
ਇਹਦਾ ਮੁੱਲ 85,000, ਠੀਕ ਆ ਜੀ, 82,000 ਦੀ ਦੇਣੀ ਆ, ਦੇਣੀ ਆ 82,000।
ਠੀਕ ਹੈ ਜੀ। ਦੇਣੀ ਦੇਣੀ ਹੈ। ਕਿੰਨਾ ਕੁ ਦੁੱਧ ਪਾਜੂ ਜੀ?
ਇਹ ਦੁੱਧ ਆਈ ਹੈ 14 ਕਿਲੋ ਦੀ ਗਰੰਟੀ ਤੇ, ਤੇ ਆਪਾਂ 12 ਮੰਨ ਕੇ ਲਈ ਆ।
ਠੀਕ ਹੈ ਜੀ। 12 ਮੰਨ ਕੇ ਲਈਏ। ਠੀਕ ਹੈ ਜੀ।
ਠੀਕ ਆ ਜੀ, ਪਰ ਦੇਣੀ ਨਹੀਂ ਕਿਸੇ ਨੇ 82,000 ਦੀ, 95 95 ਨੂੰ ਵੇਚੀਆਂ ਆਪਾਂ ਐਡੀਆਂ ਐਡੀਆਂ।
ਬਾਕੀ ਦੋ ਟਾਈਮ ਆਪਦੀ ਚਾਰ ਟਾਈਮ ਚਵਾਈ ਕਰ ਸਕਦਾ ਕੋਈ ਵੀ ਬੰਦਾ।
ਹਾਂ, ਕੱਦ ਹੀ ਬਾਈ ਬਹੁਤ ਇਹਦਾ, ਹਰਿਆਣੇ ਵਾਲੇ ਯਾਰ ਅੱਗੇ ਜਿੱਡਾ ਕੱਦ ਆ, ਆਪਾਂ ਨਹੀਂ ਕਹਿਣਾ ਵੀ ਹਰਿਆਣੇ ਚੋਂ ਆਈ ਆ, ਪਰ ਹਰਿਆਣੇ ਵਾਲੀਆਂ ਜਿੱਡਾ ਕੱਦ ਆ ਇਹਦਾ।
ਸਹੀ ਗੱਲ ਹੈ ਜੀ, ਸਹੀ ਗੱਲ ਹੈ ਜੀ।
ਠੀਕ ਆ, ਜੇ ਆਪਾਂ ਐਵੇਂ ਕਹਿ ਦਈਏ ਹਰਿਆਣੇ ਚੋਂ ਆਈ ਹੈ ਨਾ।
ਲੈ ਚੱਲੀ, ਠੀਕ ਹੈ, ਲੈ ਚੱਲੀ ਵੀਰ।
ਹਾਂ, ਮੈਂ ਦੁੱਧ ਵਾਲੀ ਆ।
14 ਕਿਲੋ ਦੀ ਬਾਈ ਕਹਿੰਦਾ ਗਾਰੰਟੀ ਤੇ ਆਈ ਆ, ਆਪਾਂ 12 ਮੰਨ ਕੇ ਲਈ ਆ ਤੇ ਤੁਸੀਂ ਜਿੰਨਾ ਮਰਜ਼ੀ ਮੰਨ ਲਓ। ਬਾਕੀ ਬੈਕ ਸਾਈਡ ਤੋਂ ਹਵਾਨਾ ਤੁਸੀਂ ਦੇਖ ਸਕਦੇ ਹੋ ਜੀ, ਸੋਹਣਾ ਚਾਰ ਹੀ ਥਣ ਆ, ਫੋਟ ਨਹੀਂ, ਸ਼ਾਂਖ ਨਹੀਂ, ਕੱਦ ਕਾਠ ਵੀ ਚੰਗਾ, ਵਜਨ ਵੀ ਚੰਗਾ, ਬੱਚਾ ਮਗਰ ਆ ਜਾਂਦਾ ਕੱਟਾ। ਡਿਮਾਂਡ 85,000 ਰੁਪਈਆ, 82,000 ਦੀ ਬਾਈ ਕਹਿੰਦਾ ਯੈਸ ਨੋ ਆ ਜੀ। ਜਮਾ ਜਾਇਜ਼ ਡਿਮਾਂਡ ਆ ਜੀ। ਜਿਹਨੂੰ ਪਸੰਦ ਆਊਗਾ ਕੋਈ ਵੀ ਐਨੀਮਲ, ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹੂਗਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ।